ਸ਼ੁਰੂਆਤ ਕਰਾਂਗੇ ਵੱਡੀ ਖਬਰ ਦੇ ਨਾਲ। ਪੰਜਾਬ ਵਿੱਚ ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲਿਆ। Amritsar ਦੇ ਅਮਨ ਐਵੇਨਿਊ ਵਿੱਚ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਹਮਲਾਵਰਾਂ ਨੇ ਗੋਲੀਆਂ ਮਾਰ ਕੇ ਇਸ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪੈਸਿਆਂ ਨੂੰ ਲੈ ਕੇ ਪੁਰਾਣੀ ਰੰਜਿਸ਼ ਚੱਲ ਰਹੀ ਸੀ। ਤਸਵੀਰ ਤੁਸੀਂ ਵੇਖ ਸਕਦੇ ਹੋ ਉਸ ਨੌਜਵਾਨ ਦੀ। ਮ੍ਰਿਤਕ ਦੀ ਰਾਹੁਲ ਵਜੋਂ ਪਛਾਣ ਹੋਈ ਹੈ। Police ਨੇ ਕਤਲ ਮਾਮਲੇ 'ਚ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ। ਹਮਲਾਵਰਾਂ ਨੇ ਗੋਲੀਆਂ ਮਾਰ ਕੇ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕਿਸ ਤਰ੍ਹਾਂ ਹੌਸਲੇ ਬੁਲੰਦ ਨੇ, ਪੈਸਿਆਂ ਨੂੰ ਲੈ ਕੇ ਪੁਰਾਣੀ ਰੰਜਿਸ਼ ਇੱਥੇ ਚੱਲ ਰਹੀ ਸੀ ਤੇ ਮੌਤ ਦੇ ਘਾਟ ਇਸ ਨੌਜਵਾਨ ਨੂੰ ਉਤਾਰ ਦਿੱਤਾ ਗਿਆ। ਮ੍ਰਿਤਕ ਦੀ ਰਾਹੁਲ ਵਜੋਂ ਪਛਾਣ ਹੋਈ ਹੈ ਤੇ ਦੱਸ ਦਈਏ Police ਨੇ ਕਤਲ ਮਾਮਲੇ ਵਿੱਚ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਮ੍ਰਿਤਕ ਦੀ ਰਾਹੁਲ ਵਜੋਂ ਪਛਾਣ ਹੋਈ ਹੈ। ਪੈਸਿਆਂ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ, ਪੁਰਾਣੀ ਰੰਜਿਸ਼ ਨੂੰ ਲੈ ਕੇ ਇਹ ਕਤਲ ਕੀਤਾ ਗਿਆ। ਹਮਲਾਵਰਾਂ ਨੇ ਗੋਲੀਆਂ ਮਾਰ ਕੇ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ। Amritsar ਦੇ ਅਮਨ ਐਵੇਨਿਊ ਵਿੱਚ ਇਹ ਘਟਨਾ ਵਾਪਰੀ ਹੈ। ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਹਮਲਾਵਰਾਂ ਨੇ ਗੋਲੀਆਂ ਮਾਰ ਕੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ। ਪੈਸਿਆਂ ਨੂੰ ਲੈ ਕੇ ਇਹਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਸੀ ਤੇ ਗੱਲ ਇੰਨੀ ਜ਼ਿਆਦਾ ਵੱਧ ਗਈ ਕਿ ਇੱਥੇ ਕੁਝ ਲੋਕ ਪਹੁੰਚਦੇ ਨੇ ਤੇ ਮੌਤ ਦੇ ਘਾਟ ਨੌਜਵਾਨ ਨੂੰ ਉਤਾਰ ਦਿੰਦੇ ਨੇ। ਰਾਹੁਲ ਵਜੋਂ ਮ੍ਰਿਤਕ ਦੀ ਪਛਾਣ ਹੋਈ ਹੈ। Police ਨੇ ਕਤਲ ਮਾਮਲੇ ਵਿੱਚ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁੱਛਗਿੱਛ ਦੌਰਾਨ ਹੀ ਹੋਰ ਖੁਲਾਸੇ ਹੋਣ ਦੀ ਇੱਥੇ ਉਮੀਦ ਹੈ ਪੰਜਾਬ ਵਿੱਚ। ਪਰ ਕਿਸ ਤਰ੍ਹਾਂ ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲਿਆ, ਕਿਸ ਤਰ੍ਹਾਂ ਬੇਖੌਫ ਨੇ ਲੋਕ ਕਿ ਫਾਇਰਿੰਗ ਕਰ ਦਿੰਦੇ ਨੇ, ਮੌਤ ਦੇ ਘਾਟ ਉਤਾਰ ਦਿੰਦੇ ਨੇ, ਇਹ ਆਪਣੇ ਆਪ ਵਿੱਚ ਸਵਾਲ ਖੜੇ ਕਰ ਰਹੇ ਨੇ ਉਸ ਕਾਨੂੰਨ ਵਿਵਸਥਾ ਤੇ ਜਿਸ ਦੇ ਦਾਅਵੇ ਵੱਡੇ ਵੱਡੇ ਸਰਕਾਰਾਂ ਵੱਲੋਂ, ਪ੍ਰਸ਼ਾਸਨ ਵੱਲੋਂ ਕੀਤੇ ਜਾਂਦੇ ਨੇ।
ਰਾਹੁਲ ਮੇਰਾ ਸਾਲਾ ਤੇ ਇੱਥੇ ਮੁੰਡਾ ਖਲੋ ਗਿਆ, ਆ ਕੇ 2 ਮਿੰਟ ਗੱਲ ਕਰਨ ਲੱਗਾ।
ਅੱਛਾ।
ਠੀਕ ਹੈ, ਜੇ ਗੱਲ ਗੁੱਲ ਕਰ ਲਈਏ ਤੇ ਕੀ ਹੋਇਆ?
ਹੂੰ ਹੂੰ ਕੌਣ ਕਹਿੰਦਾ?
ਕਿਸੇ ਨੇ ਖਲੋ ਕੇ ਕਹਿੰਦਾ, ਤੂੰ ਸਾਡੇ ਮਹੱਲੇ 'ਚ ਵੀ ਨਹੀਂ ਖਲੋਣਾ, ਤੂੰ ਕੌਣ ਹੁੰਦਾ?
ਕੌਣ ਕਹਿੰਦਾ?
ਐ ਭੱਟੀ, ਇਹਦਾ ਮੁੰਡਾ ਤੇ ਤਿੰਨੋਂ ਮੁੰਡੇ। ਇਹਨੇ ਸਾਨੂੰ ਉਹ ਕੁੱਟਿਆ ਪਹਿਲੇ ਇੱਥੇ ਲੰਮੇ ਪਾ ਕੇ ਤਿੰਨ ਚਾਰ ਜਣੇ।
ਕਿੰਨਾ ਨੇ ਕੁੱਟਿਆ?
ਭੱਟੀ ਹੋਣਾ ਨੇ।
ਅੱਜ
ਹੁਣ ਦੋ ਗੋਲੀਆਂ ਮਾਰੀਆਂ ਮੁੰਡੇ ਦੇ ਇੱਥੇ।
ਕਿੰਨੇ ਮਾਰੀਆਂ?
ਆ ਭੱਟੀ ਨੇ, ਪਤਾ ਨਹੀਂ ਤਿੰਨਾਂ 'ਚ ਕਿਸੇ ਨੇ ਇੱਕ ਨੇ ਮਾਰੀ।
ਕਿਹਦੇ ਮਾਰੀਆਂ?
ਮੇਰੇ ਸਾਲੇ ਦੇ, ਰਾਹੁਲ ਦੇ।
ਕੀ ਨਾਮ ਉਹਦਾ? ਕੀ ਕੰਮ ਕਰਦਾ ਸੀ ਉਹ?
ਨਾਮ ਕੰਮ ਕਰਦਾ ਸੀ ਸਾਡੇ ਨਾਲ ਹੀ, ਵਿਆਹ ਸ਼ਾਦੀ ਦਾ ਕੰਮ ਕਰਦਾ ਸੀ।
ਕਾਹਦੀ ਰੰਜਿਸ਼ ਚ ਗੋਲੀ ਮਾਰੀ ਹੈ?
ਰੰਦਿਸ਼ ਮਤਲਬ ਐਸੀ ਪੈਸੇ ਪੂਸੇ ਲੈਣੇ ਸੀ ਇਹਨਾਂ ਨੇ ਤੇ ਆਪਾਂ ਉਹਨਾਂ ਨੂੰ ਮਕਾਨ ਵੀ ਦੇ ਚੁੱਕੇ, ਜਿਹੜਾ 13-14 ਲੱਖ ਦਾ ਮਕਾਨ ਸੀ।
ਪੈਸੇ ਦੇ ਬਦਲੇ
3-3 ਲੱਖ ਰੁਪਏ ਪਹਿਲੇ ਕਰਜ਼ਾਈ ਸੀ, ਕੇਸ ਕਚਹਿਰੀ ਲੱਗਾ ਹੋਇਆ ਸੀ।
ਕੀ ਮੰਗ ਕਰਦੇ ਹੋ?
ਮੰਗ ਸਾਨੂੰ ਪੂਰੇ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ।
ਸੀਗਾ ਫਰੋਜੀ ਗਲੀ ਵਾਲਾ।
ਅੱਛਾ ਜੀ।
ਇਹਨੇ ਸਾਡੇ ਤੋਂ ਧੋਖੇ ਨਾਲ ਜੜਪ ਕਰ ਲਿਆ।
ਕਿੰਨੇ ਕਿੰਨੇ
ਇਹਨੇ ਸੋਨੂੰ ਪੱਟੀ ਨੇ ਸਾਡੇ ਤੋਂ ਸਾਈਨ ਕਰਾ ਲਏ, ਸਾਡੇ ਸ਼ਰੀਫੀ ਦਾ ਨੇ ਫਾਇਦਾ ਚੱਕਿਆ।
ਸਾਈਨ ਕਿਉਂ ਕਰਾਏ ਸੀ?
ਸਾਈਨ ਇਹਨੇ ਇਸ ਕਰਕੇ ਕਰਾਏ, ਪਹਿਲੇ ਸਾਨੂੰ ਪੈਸੇ ਦਿੰਦਾ ਰਿਹਾ, ਅੰਦਰ ਵੜ ਵੜ ਕੇ ਥੋੜੇ ਥੋੜੇ ਪੈਸੇ ਦਿੰਦਾ ਰਿਹਾ ਵਿਆਜੀ। ਫਿਰ ਇਹਨੇ ਹੁਣ ਸਾਡਾ ਤੋਂ ਮਕਾਨ ਖੋਇਆ, ਹੁਣ ਸਾਡਾ ਮੁੰਡਾ ਖੋ ਲਿਆ ਇਹਨੇ।
ਗੋਲੀ ਚੱਲੀ ਆ ਤੇ ਇਹ ਅਮਨ ਐਵੀਨਿਊ।
ਨੀਵੀਂ ਰੱਖ ਆਈਡੀ। ਕਿਹੜੀ ਜਗ੍ਹਾ? ਕਿਹੜੀ ਜਗ੍ਹਾ ਗੋਲੀ ਚੱਲੀ? ਕਿਹਦੇ ਵੱਲੋਂ ਚਲਾਈ ਗਈ ਜੀ?
ਇਹ ਉਹ ਕਰ ਰਹੇ ਆ ਵੈਰੀਫਾਈ, ਬੰਦੇ ਅਰੈਸਟ ਕੀਤੇ ਆ ਅਸੀਂ। ਅਸੀਂ ਕੀਤੇ ਆ ਬੰਦੇ ਅਰੈਸਟ ਜਿਹਨਾਂ ਤੇ ਸ਼ੱਕ ਆ ਜਾਂ ਜਿਨ੍ਹਾਂ ਨੇ ਮਰਡਰ ਕੀਤਾ।
ਕਿਹਦੇ ਕਿਹਦੇ ਤੇ?